ਵਿਧਾਇਕ ਗੋਗੀ ਦੇ ਵੱਲੋਂ ਦੁਕਾਨਾਂ ਦੀਆਂ ਸਰਕਾਰੀ ਸੀਲਾਂ ਖੋਲ੍ਹਣ ਦਾ ਮਾਮਲਾ ਹੁਣ ਭਖਦਾ ਜਾ ਰਿਹਾ ਹੈ। ਦੱਸ ਦਈਏ ਕਿ ਲੁਧਿਆਣੇ ਵਿੱਚ ਕਾਂਗਰਸ ਤੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਤੇ ਸਾਬਕਾ ਕੌਂਸਲਰ Mamta Ashu ਨੇ ਸੀਲ ਕੀਤੀਆਂ ਇਮਾਰਤਾਂ ਦੀਆਂ ਸਰਕਾਰੀ ਸੀਲਾਂ ਖੋਲ੍ਹਣ ਨੂੰ ਲੈ ਕੇ ਵਿਧਾਇਕ ਗੁਰਪ੍ਰੀਤ ਗੋਗੀ ਖਿਲਾਫ ਸ਼ਬਦੀ ਹਮਲਾ ਕੀਤਾ ਹੈ। Mamta Ashu ਨੇ ਕਿਹਾ ਕਿ ਜੇਕਰ ਨਿਗਮ ਅਧਿਕਾਰੀਆਂ ਵੱਲੋਂ ਸਹੀ ਬਿਲਡਿੰਗਾਂ ਨੂੰ ਸੀਲ ਕੀਤਾ ਗਿਆ ਹੈ ਤਾਂ ਉਹਨਾਂ ਨੂੰ ਵਿਧਾਇਕ ਗੋਗੀ ਵੱਲੋਂ ਨਾਜਾਇਜ਼ ਤੌਰ ਤੇ ਖੋਲ੍ਹਿਆ ਗਿਆ। Mamta Ashu ਨੇ ਇਹ ਵੀ ਕਿਹਾ ਕਿ ਨਿਗਮ ਅਧਿਕਾਰੀਆਂ ਨੂੰ ਇਸ ਪੂਰੇ ਮਾਮਲੇ 'ਚ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਆਸ਼ੂ ਨੇ ਇਹ ਵੀ ਕਿਹਾ ਕਿ ਜੇਕਰ ਅਧਿਕਾਰੀਆਂ ਨੇ ਸਹੀ ਇਮਾਰਤਾਂ ਨੂੰ ਸੀਲ ਕੀਤਾ ਹੈ ਤਾਂ ਫਿਰ ਗੋਗੀ ਨੂੰ ਉਹਨਾਂ ਸੀਲਾਂ ਨੂੰ ਤੋੜ ਕੇ ਸਰਕਾਰੀ ਨਿਯਮਾਂ ਦੀ ਉਹਨਾਂ ਉਲੰਘਣਾ ਕੀਤੀ ਹੈ। ਅਜਿਹੇ 'ਚ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਕੋਈ ਸਿਆਸੀ ਵਿਅਕਤੀ ਇਮਾਰਤਾਂ ਦੀਆਂ ਸੀਲਾਂ ਖੋਲ੍ਹਦਾ ਹੈ ਤਾਂ ਗਲਤ ਹੈ। ਕਿਸੇ ਵੀ ਵਿਧਾਇਕ ਨੂੰ ਕਾਨੂੰਨ ਦੇ ਨਾਲ ਖਿਲਵਾੜ ਨਹੀਂ ਕਰਨ ਦੇਣਾ ਚਾਹੀਦਾ। ਮਮਤਾ ਨੇ ਇਹ ਵੀ ਕਿਹਾ ਕਿ ਗੋਗੀ ਨੇ ਹੋਸ਼ੀ ਸਿਆਸਤ ਕੀਤੀ ਹੈ। ਲੁਧਿਆਣਾ ਦੇ ਕਈ ਇਲਾਕਿਆਂ ਵਿੱਚ ਗੈਰ ਕਾਨੂੰਨੀ ਨਿਰਮਾਣ ਹੋ ਰਿਹਾ, ਜਿਸ ਦੀ ਲੋਕਾਂ ਨੇ ਕਈ ਵਾਰ ਵਿਧਾਇਕ ਨੂੰ ਸ਼ਿਕਾਇਤ ਦਿੱਤੀ, ਪਰ ਇਸ ਮਾਮਲੇ ਵਿੱਚ ਵਿਧਾਇਕ ਕੋਈ ਕਾਰਵਾਈ ਨਹੀਂ ਕਰ ਰਹੇ। Mamta Ashu ਨੇ ਕਿਹਾ ਕਿ ਜਦੋਂ ਗੈਰ ਕਾਨੂੰਨੀ ਕੰਮ ਹੁੰਦਾ ਹੈ ਤਾਂ ਅਧਿਕਾਰੀ ਚੁੱਪ ਰਹਿੰਦੇ ਨੇ, ਪਰ ਜਦੋਂ ਦੁਕਾਨਾਂ ਬਣ ਜਾਂਦੀਆਂ ਨੇ ਤਾਂ ਉੱਥੋਂ ਲੋਕਾਂ ਨੂੰ ਰੋਜ਼ਗਾਰ ਮਿਲਣਾ ਸ਼ੁਰੂ ਹੋ ਜਾਂਦਾ ਹੈ, ਤਾਂ ਉਦੋਂ ਨਿਗਮ ਅਧਿਕਾਰੀ ਕਾਰਵਾਈ ਕਰਨ ਆ ਜਾਂਦੇ ਨੇ। ਜੇਕਰ ਕੋਈ ਨਾਜਾਇਜ਼ ਉਸਾਰੀ ਹੋ ਰਹੀ ਹੈ ਤਾਂ ਉੱਥੇ ਹੀ ਉਸ ਦੇ ਖਿਲਾਫ ਬਣਨ ਸਮੇਂ ਹੀ ਕਾਰਵਾਈ ਹੋਣੀ ਚਾਹੀਦੀ ਹੈ, ਪਰ ਇਸ ਨਾਲ ਲੋਕਾਂ ਦਾ ਰੋਜ਼ਗਾਰ ਪ੍ਰਭਾਵਿਤ ਨਹੀਂ ਹੋਣਾ ਚਾਹੀਦਾ।
ਪਹਿਲਾਂ ਤਾਂ ਤੁਹਾਨੂੰ ਕਰੈਕਟ ਕਰਦਾ ਵੀ ਅਨ ਉਹਨਾਂ ਨੇ ਖੁਲਵਾਈਆਂ ਨਹੀਂ, ਉਹਨਾਂ ਨੇ ਤੋੜੀਆਂ ਆ ਉਹ ਸੀਲਾਂ। ਸੀਲਾਂ ਜਿਹੜੀਆਂ ਖੁਲਵਾਈਆਂ, ਉਹ ਕਾਰਪੋਰੇਸ਼ਨ ਵੱਲੋਂ ਉਹਨਾਂ ਦਾ ਕੋਈ ਇੰਸਪੈਕਟਰ ਆਉਂਦੇ ਜਾਂ ਕੋਈ ਆਫਿਸਰ ਆਉਂਦੇ, ਉਹ ਖੋਲ੍ਹ ਕੇ ਜਾਂਦੇ। ਪਰ ਜਿਹੜੀ ਵੀਡੀਓ ਚੱਲ ਰਹੀ ਆ, ਉਹਦੇ ਵਿੱਚ ਤਾਂ ਉਹ ਸੀਲਾਂ ਤੋੜਦੇ ਹੀ ਦਿਖਾਈ ਜਾ ਰਹੇ ਹੈਗੇ ਆ। ਸੋ ਇੱਥੇ ਤਾਂ ਮੁੱਦਾ ਤਾਂ ਇਹ ਆ ਵੀ ਜੇ ਉਹ ਸੀਲਾਂ ਲੱਗੀਆਂ ਸੀਗੀਆਂ, ਜੇ ਕਿਸੇ ਕਾਰਵਾਈ ਦੇ ਅਧੀਨ ਲੱਗੀਆਂ ਸੀ, ਕਿਸੇ ਆਰਡਰ ਦੇ ਅਧੀਨ ਲੱਗੀਆਂ ਸੀਗੀਆਂ, ਤਾਂ ਫਿਰ ਐਮ ਐਲ ਏ ਸਾਹਿਬ ਜਿਹੜੇ ਕਿ ਇੱਕ ਪਬਲਿਕ ਪੋਸਟ 'ਤੇ ਹੈਗੇ ਆ, ਅਤੇ ਉਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ। ਅਤੇ ਜੇ ਕਾਨੂੰਨ ਹੱਥ 'ਚ ਲਿਆ ਹੈਗਾ ਤਾਂ ਕਮਿਸ਼ਨਰ ਕਾਰਪੋਰੇਸ਼ਨ ਉਹਨਾਂ 'ਤੇ ਕੀ ਕਾਰਵਾਈ ਕਰਦੇ ਆ, ਇਹ ਹੁਣ ਦੇਖਣ ਵਾਲੀ ਗੱਲ ਹੈ। ਅਤੇ ਦੂਸਰੀ ਗੱਲ, ਜੇ ਆਪਾਂ ਲੋਕਾਂ ਬਾਰੇ ਸੋਚੀਏ ਤਾਂ ਉਹ ਵੀਹ ਵੀਹ ਸਾਲਾਂ ਦੇ ਉੱਥੇ ਦੁਕਾਨਾਂ 'ਤੇ ਬੈਠੇ ਹੈਗੇ ਆ। ਔਰ ਜੇ ਐਮ ਐਲ ਏ ਸਾਹਿਬ ਨੂੰ ਵੀ ਯਾਦ ਦਿਵਾਵਾਂ ਵੀ ਪਿਛਲੀ ਵਾਰੀ ਜਦੋਂ ਹਾਊਸ ਸੀਗਾ, ਉਹ ਕੌਂਸਲਰ ਸੀਗੇ, ਉਦੋਂ ਐਸ ਹਾਊਸ ਦੇ ਵਿੱਚ ਇੱਕ ਮਤਾ ਪੈ ਕੇ ਗਿਆ ਸੀਗਾ ਕਿ ਜਿ ਜਿਹੜੀਆਂ ਇੱਦਾਂ ਦੀਆਂ ਬਿਲਡਿੰਗਸ ਹੈਗੀਆਂ, ਜਿਹੜੇ ਲੋਕ ਪੈਸੇ ਜਮ੍ਹਾਂ ਕਰਵਾ ਸਕਦੇ ਆ ਜਾਂ ਕਰਵਾਉਣਾ ਚਾਹੁੰਦੇ ਆ, ਉਹਨਾਂ ਨੂੰ ਰੈਗੂਲਰ ਕਰ ਦਿੱਤਾ ਜਾਵੇ। ਅਤੇ ਉਹਦੇ ਵਿੱਚ ਇਹ ਵਾਲੀ ਸੜਕ ਦੀਆਂ ਸ਼ੋਪਸ ਵੀ ਸੀਗੀਆਂ। ਇੱਕ ਸਾਲ ਹ ਹੋ ਗਿਆ ਹਾਊਸ ਖਤਮ ਹੋਇਆ ਨੂੰ, ਦੋ ਸਾਲ ਹੋ ਗਏ ਸਰਕਾਰ ਬਣਿਆ ਨੂੰ ਆਲਮੋਸਟ। ਅਤੇ ਜੇ ਐਮ ਐਲ ਏ ਸਾਹਿਬ ਇੰਨੇ ਹੀ ਕੰਮ ਕਰਨ ਦੇ ਇੱਛੁਕ ਹੈ, ਕੌਂਸਲਰ ਵੀ ਰਹੇ ਆ, ਉਹਨਾਂ ਨੂੰ ਤਾਂ ਮਤੇ ਬਾਰੇ ਪਤਾ ਹੋਣਾ ਚਾਹੀਦਾ ਆ। ਉਹਨਾਂ ਨੂੰ ਤਾਂ ਉਸ ਫਾਈਲ ਦੀ ਪੈਰਵਾਈ ਕਰਨੀ ਚਾਹੀਦੀ ਹੈ ਚੰਡੀਗੜ੍ਹ ਜਾ ਕੇ। ਪਰ ਇਹਨਾਂ ਦੀ ਨਾ ਇੱਕ ਘਟੀਆ ਰਾਜਨੀਤੀ ਦੀ ਆਦਤ ਬਣ ਗਈ ਆ, ਚਾਹੇ ਉਹ ਕੁਮਾਰ ਮੰਡੀ ਹੋਵੇ, ਬੀ ਆਰ ਐਸ ਨਗਰ ਹੋਵੇ, ਤੇ ਹੁਣ ਉਹ 'ਚ ਤੀਜਾ ਨੰਬਰ ਮਾਡਲ ਟਾਊਨ ਆ ਗਿਆ, ਵੀ ਪਹਿਲਾਂ ਜਾਓ, ਸੀਲਾਂ ਲਵਾਓ ਤੇ ਉਸ ਤੋਂ ਚਾਰ ਘੰਟੇ ਬਾਅਦ ਜਾ ਕੇ ਉੱਥੇ ਡਰਾਮਾ ਜਿਹਾ ਕਰੋ ਤੇ ਸੀਲਾਂ ਖੁਲਵਾ ਦਿਓ ਤੇ ਕਾਰਵਾਈ ਕੋਈ ਵੀ ਹੋਵੇ ਨਾ। ਤੇ ਜਿੱਥੇ ਵੀ ਇਹ ਜਾਂਦੇ ਆ, ਤੁਸੀਂ ਇਹ ਦੇਖੋ ਵੀ ਇਹ ਸਾਰੀਆਂ ਪੁਰਾਣੀਆਂ ਦੁਕਾਨਾਂ ਤੇ ਹੀ, ਤੇ ਜਿੰਨੀਆਂ ਇੰਨੀਆਂ ਇਲੀਗਲ ਕੰਸਟਰਕਸ਼ਨ ਨਵੀਆਂ ਚੱਲ ਰਹੀਆਂ, ਉਹ ਵਿਚਾਰੇ ਸਰਾਭਾ ਨਗਰ ਏ ਬਲੋਕ ਵਾਲੇ ਮਗਰ ਪੈ ਪੈ ਕੇ ਇਹਨਾਂ ਦੇ ਹਾੜੇ ਕੱਢ ਕੱਢ ਕੇ ਥੱਕ ਗਏ।
ਜੀ।
ਉਹ ਤਾਂ ਨਵੀਂ ਸੀਗੀ, ਉਹ ਤਾਂ ਇਹਨਾਂ ਤੋਂ ਢਵਾਈ ਨਹੀਂ ਗਈ।
ਜੀ।
ਚਾਹੇ ਜਿਹੜੀ ਸਾਊਥ ਸਿਟੀ ਰੋਡ ਤੇ ਬਣ ਰਹੀ ਹੈਗੀ ਆ, ਉਹ ਵੀ ਨਹੀਂ ਇਹਨਾਂ ਤੋਂ ਢਵਾਈ ਗਈ ਹੈਗੀ। ਨਵੀਆਂ ਕੰਸਟਰਕਸ਼ਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੈ, ਪੁਰਾਣਿਆਂ ਤੋਂ ਸਿਰਫ ਵੋਟਾਂ ਦੀ ਰਾਜਨੀਤੀ, ਘਟੀਆ ਰਾਜਨੀਤੀ।